ਦੇਖੋ ਪੰਜਾਬ ਸਰਕਾਰ ਅੱਜ ਦੀ ਤਰੀਕ ਦੇ ਵਿੱਚ ਖੈਰੇ ਦੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰ ਰਹੀ ਹੈ ਖੈਰੇ ਤੇ ਬਿਨਾ ਮਤਲਬ ਦੇ ਇਸ ਕਰਕੇ ਕਿ ਉਹ ਸਰਕਾਰ ਦੀਆਂ ناکامیਆਂ ਦੇ ਖਿਲਾਫ ਬੋਲਦਾ ਹੈ ਇਹਨਾਂ ਨੇ ਪਹਿਲਾਂ ਪਰਚਾ ਕੀਤਾ ਫਿਰ ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ ਅੱਜ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਹੈ ਤੇ ਇਹਨਾਂ ਨੇ ਇੱਕ ਹੋਰ ਪਰਚਾ ਪਾ ਕੇ ਉਹਨੂੰ ਫੇਰ ਉੱਥੀ ਰੱਖ ਲਿਆ ਇਹ ਜਿਹੜਾ ਲੋਕਤੰਤਰ ਦੇ ਵਿੱਚ ਕੰਮ ਹੈ ਪੰਜਾਬ 'ਚ ਅੱਗੇ ਕਦੇ ਦੇਖਣ ਨੂੰ ਮਿਲਿਆ ਨਹੀਂ ਇਸ ਤਰ੍ਹਾਂ ਬਹੁਤ ਹੀ ਗਲਤ ਤਰੀਕੇ ਦੇ ਨਾਲ ਉਹਦੇ ਨਾਲ ਧੱਕਾ ਕੀਤਾ ਜਾ ਰਿਹਾ ਜਦ ਇਹਨਾਂ ਨੂੰ ਈਡੀ ਸੱਮਣ ਆਉਂਦੇ ਐ ਪਹਿਲਾਂ ਇਹ ਕਹਿੰਦੇ ਐ ਕਿ ਜੀ ਜੇ ਤੁਹਾਨੂੰ ਬਿਜੀਲੈਂਸ ਬਣਾਉਂਦੀ ਐ ਤੁਸੀਂ ਜਾਓ ਜੇ ਤੁਸੀਂ ਸੱਚੇ ਐ ਤਾਂ ਆਪਣਾ ਪੇਸ਼ ਕਰੋ ਪੰਜਾਬੀਆਂ ਨੂੰ ਇਸ ਤਰ੍ਹਾਂ ਠੋਕੀ ਜਾਂਦੇ ਐ ਲੇਕਿਨ ਜਦ ਇਹਨਾਂ ਨੂੰ ਈਡੀ ਦੇ ਸੱਮਣ ਆਉਂਦੇ ਐ ਫਿਰ ਕਹਿੰਦੇ ਸਾਡੇ ਨਾਲ ਧੱਕਾ ਕਰਦੇ ਐ ਮੈਂ ਸੱਚਾ ਐ ਮੈਂ ਕਟੜ ਇਮਾਨਦਾਰ ਐ ਭਾਈ ਤੂੰ ਕਟੜ ਇਮਾਨਦਾਰ ਐ ਜਾ ਕੇ ਪੇਸ਼ ਹੋ ਕੇ ਦੱਸ ਦੇ ਲੇਕਿਨ ਇਹ ਕਹਿੰਦੇ ਵੀ ਕਿਸੇ ਦੇ ਘਰ ਅਗ ਲੱਗੀ ਤਾਂ ਬਸੰਤਰ ਸਾਡੇ ਘਰ ਲੱਗੀ ਤਾਂ ਅੱਗ ਹੈ ਇਸ ਕਰਕੇ ਇਹ ਜਿਹੜੀ ਧੂਰੀ ਨੀਤੀ ਹੈ ਇਹ ਬਿਲਕੁਲ ਗਲਤ ਹੈ ਔਰ ਖਾਸੌਰ ਤੇ ਇਸ ਤਰੀਕੇ ਦੇ ਨਾਲ ਹਰ ਪੰਜਾਬੀ ਨੂੰ ਚੱਕ ਕੇ ਅੰਦਰ ਕਰ ਦੇਣਾ ਹਰੇਕ ਨੂੰ ਬਿਜਲੈਂਸ ਤੇ ਬੁਲਾ ਲੈਣਾ ਇਹ ਜਿਹੜਾ ਦਬਾਉ ਦੀ ਨੀਤੀ ਹੈ ਪੰਜਾਬ ਨਾ ਕਦੇ ਦਬੇ ਨਾ ਹੀ ਕਦੇ ਦਬੇ ਉਸ ਤੋਂ ਬਾਅਦ ਹੁਣ ਵੀ ਦੇਖੋ ਮੈਂ ਕੇਜਰੀਵਾਲ ਜੀ ਨੂੰ ਅੱਜ ਵੀ ਸੁਣਿਆ ਉਹ ਕਹਿੰਦੇ ਜੀ ਮੈਨੂੰ ਉੱਥੇ ਬੁਲਾ ਕੇ ਫੜਨਾ ਚਾਹੁੰਦੇ ਹੈ ਜੇ ਤਨੂਨਾ ਨੇ ਫੜਨਾ ਹੋਵੇ ਦੇਸ਼ ਦੀ ਸਰਕਾਰ ਹੈ ਦੇਸ਼ ਦੇ ਵਿੱਚ ਦੇਸ਼ ਦੀਆਂ ਏਜੰਸੀਆਂ ਆ ਉਹ ਕਿਤੇ ਵੀ ਫੜ ਸਕਦੀਆਂ ਤੁਸੀਂ ਆਪਣਾ ਪੱਖ ਹੈ ਜਿਹੜਾ ਉਹਨੂੰ ਜਾ ਕੇ ਉੱਥੇ ਪੇਸ਼ਤਾ ਕਰੋ ਕਿ ਜੀ ਤੁਸੀਂ ਮੇਰੇ ਦੇ ਝੂਠਾ ਕਰ ਰਹੇ ਹੋ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਵੀ ਸ਼ਰਾਬ ਦਾ ਘੁਟਾਲਾ ਕੋਈ ਛੋਟਾ ਨਹੀਂ ਹੋਇਆ ਹਜ਼ਾਰਾਂ ਕਰੋੜ ਰੁਪਈਆ ਇਹ ਹੜੱਪ ਗਏ ਔਰ ਜਿਸ ਦਿਨ ਉਹ ਉਹਦਾ ਸਾਫ ਹੋਣਾ ਉਸ ਦਿਨਾਂ ਨੇ ਫੇਰ ਭਜਣਾ ਪੰਜਾਬ ਨੂੰ ਦੋਵੇਂ ਹੱਤਿਆਂ 'ਚ ਲੁੱਟਿਆ ਜਾ ਰਿਹਾ ਹੈ ਜਿਹੜਾ ਕਿ ਪੰਜਾਬ ਦੇ ਲੋਕ ਬਖਸ਼ਣਗੇ